ਪਾਪਾ ਦਾ ਫੋਨ।
ਕੀ ਫੋਨ
ਬੜੇ ਪਤਾ ਨਹੀਂ ਕੀ ਹੋ ਗਿਆ।
ਰੱਖ।
ਆਇਆ ਤੂੰ ਵੀ ਅੰਦਰ ਆਇਆ, ਭੇਜਣਾ ਜੇ।
ਦੇਖੋ ਜੀ ਤੂਫਾਨ।
ਮੈਂ ਕਿਹਾ ਅੰਦਰ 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 ਆ ਜਾ, ਲੈਂਟਰ ਦੇ ਅੰਦਰ। ਅਨਮੋਲ, ਮੰਮੀ, ਲੈਂਟਰ ਦੇ ਅੰਦਰ ਆ ਜਾਓ।
ਐ ਕੀ ਹੁੰਦਾ?
ਮੈਂ
ਤੁਹਾਡਾ ਭਲਾ ਹੋ ਤੁਹਾਡਾ ਹੈਂ, ਬੜਾ ਨੁਕਸਾਨ ਕੀਤਾ ਤੇ ਸਾਡੇ ਜਾਮ ਨੂੰ ਟੁੱਟ ਗਏ ਨੇ। ਉਰਾ ਆ ਜਾ ਤੇ ਤਾਰ ਹੀ ਕਰੰਟ ਵਾਲੀ, ਆ ਜਾ ਉਰਾਂ ਨੂੰ। ਤਾਰਾਂ ਟੁੱਟ ਗਈਆਂ ਨੇ ਸਾਰੀਆਂ ਖੰਭਿਆਂ ਤੋਂ।
ਮੈਂ ਕਿਤੇ ਖਾਲੀ ਕਦੋਂ ਹੋ ਗਿਆ ਤਾਂ ਉਹ ਸਾਰੀਆਂ ਟੁੱਟ ਗਈਆਂ।
ਸਾਰੀ ਗਈ ਤੋੜ ਲੈਣ ਸਾਰੀ ਲਾਈਨ ਟੁੱਟ ਗਈ ਬਾਈ।
ਗਈ।
ਜਾਮਣ ਵੀ ਟੁੱਟ ਗਿਆ ਸਾਡਾ। ਉਹ ਗਏ ਨੀ ਟਾਣੇ। ਉਹ ਤੁਸੀਂ ਕਿੱਥੇ ਬੈਠੇ ਸੋ?
ਆ ਕਬੂਤਰ ਫੜੀ ਬੈਠੇ ਨੇ, ਭੈਣ ਮਾਰ ਨਾ ਲੈ। ਨਹੀਂ।
ਭਾਰੀ ਲੈਣਾ ਆਪਾਂ ਇਹਨਾਂ ਦਾ ਕੀ ਲੈਣਾ ਭੈ। ਓਏ ਕਿੱਥੇ ਗਿਆ ਈ ਟਾਣਾ?
ਸਾਡਾ ਜਾਮ ਨੂੰ ਦਵੇ ਬੋਤਿਆਂ ਉੱਡ ਗਏ।
ਹੈਂ, ਉਹ ਤਾਰ ਵੇ ਜਿਹੜੀ ਉਹ ਜਾਂਦੀ ਏ, ਸਾਰੀ ਉਰਾਂ ਆ ਗਈ ਟੁੱਟ ਕੇ।
ਓਏ ਤੇ ਆ ਲਾਈਨ ਵੀ ਟੁੱਟ ਗਈ।
ਉਹ ਕਿਨਾਰੇ ਕੇ ਤੇ ਨਹੀਂ ਜਾਂਦੀ ਜਿਹੜੀ, ਸਾਰੀ ਉਰਾਂ ਆ ਗਈ ਟੁੱਟ ਕੇ।
ਕਰੰਟ ਵਾਲੀ ਲਾਈਨ।
ਲਾਈਟ ਨਹੀਂ ਆਉਂਦੀ ਹੈਗੀ।
ਆਓ ਪ੍ਰਧਾਨ।
ਕਿਹੜਾ ਜਾਮਣ ਟੁੱਟਾ ਤੁਹਾਡਾ?
ਆਓ ਲੈ, ਇਹਨਾਂ ਦਾ ਵੀ ਟੁੱਟ ਗਿਆ ਜਾਮ।
ਉਹ ਗਿਆ ਜੀ ਆ ਪਿਆ ਹੀ ਹੈ।
ਜਾਮ ਨੂੰ ਬੜੇ ਉਹ ਭੈਣ ਉਹਨੇ ਸੀ ਉਹ ਟੁੱਟ ਭਾਰ ਜਾ
ਕੱਚਾ ਹੁੰਦਾ ਨਾ ਇਹ ਦਰਖਤ।
ਤਾਂ ਕੁਲਦੀਪ ਪਿਆ ਸਾਡਾ ਸਾਡੇ ਵਾਲਾ ਨਿੱਕਾ ਆਇਆ, ਉਹ ਟੁੱਟ ਗਈ।
ਲੈ ਵੀ ਕੋ ਵੀ ਟੁੱਟ ਗਏ ਜਾਮਣ।
ਉਹ ਕੱਚੇ ਪਾਇਆ ਜੇ ਮੰਜਾ ਪਿੱਛੇ ਹੁੰਦਾ। ਆ ਕੀ ਏ?
ਕੀ
ਇਹ ਆਪ ਖੋਲਿਆ ਥੱਲੋਂ ਪਾਟ ਗਿਆ।
ਪਟਾ ਏ?
ਥੱਲੋਂ ਕਿਹੜਾ ਉੱਡੀ ਏ?
ਤੂੰ ਤੂੰ ਕਾ ਤੋਂ ਦੂਜਾ ਲਿਆਂਦਾ ਨਾ।
ਬਾਈ ਕੀੜਾ ਹੋ ਗਿਆ ਨੇ ਮਾਰ।
ਹਜੇ ਇੱਧਰ ਵੇ ਬੱਦਲ ਕਿਵੇਂ ਵੇ ਚੜਿਆ ਹਨੇਰ ਹੈਂ।
ਇਧਰੋਂ ਪਾ ਗਿਆ।